The Punjab Bolda channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਗੱਲ ਕਰਦੇ ਹਾਂ, ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿੱਥੇ ਲਗਾਤਾਰ ਚਰਚਾਵਾਂ ਜਿਹੜੀਆਂ ਨੇ ਕਾਫੀ ਤੇਜ਼ ਹੋ ਚੁੱਕੀਆਂ ਨੇ। ਤੁਹਾਨੂੰ ਦੱਸਾਂਗੇ ਕਿ ਆਖਰ ਲਗਾਤਾਰ ਹਰਵੀਰ ਦੇ ਕਤਲ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਮਤੇ ਜਿਹੜੇ ਨੇ ਪਾਸ ਕਰ ਦਿੱਤੇ ਨੇ। 5 ਸਾਲਾਂ ਦਾ ਹਰਵੀਰ, 5 ਸਾਲ ਦੇ ਉਸ ਮਾਸੂਮ ਦਾ ਕੀ ਕਸੂਰ ਸੀ ਜਿਸ ਨੂੰ ਕਿ ਇੰਨੀ ਬੇਦਰਦੀ ਦੇ ਨਾਲ ਮਾਰ ਦਿੱਤਾ ਗਿਆ ਹੈ? ਹਰਵੀਰ ਕਤਲ ਕੇਸ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਹੁਣ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਨੇ ਉਹ ਮਤੇ ਪਾ ਚੁੱਕੀਆਂ ਨੇ, ਜਿਨ੍ਹਾਂ ਨੇ ਕਿ ਇਹ ਗੱਲ ਸਾਫ਼ ਕਰ ਦਿੱਤੀ ਹੈ ਕਿ ਪ੍ਰਵਾਸੀਆਂ ਨੂੰ ਪਿੰਡਾਂ ਦੇ ਵਿੱਚ ਹੁਣ ਨਹੀਂ ਰਹਿਣ ਦਿੱਤਾ ਜਾਏਗਾ ਤੇ ਪ੍ਰਵਾਸੀਆਂ ਦੇ ਖਿਲਾਫ ਕਾਰਵਾਈ ਜਿਹੜੀ ਹੈ ਜ਼ਰੂਰ ਕੀਤੀ ਜਾਵੇਗੀ। ਪਿੰਡਾਂ ਦੇ ਜਿਹੜੇ ਸਰਪੰਚ ਉਹਨਾਂ ਦੀ ਵੈਰੀਫਿਕੇਸ਼ਨ ਕਰਨਗੇ, ਸੋ ਆਖਰ ਕੌਣ ਹੈ, ਕਿੱਥੋਂ ਦਾ ਹੈ, ਉਹਨਾਂ ਦੇ ਪਿਛਲੇ ਪਿਛੋਕੜ ਦਾ ਵੀ ਪਤਾ ਕੀਤਾ ਜਾਏਗਾ, ਜਿਸ ਤੋਂ ਬਾਅਦ ਬੱਚੇ ਜਿਹੜੇ ਨੇ ਅੱਜ ਸੇਫ ਨਹੀਂ ਰਹੇ ਨੇ। ਪ੍ਰਵਾਸੀ ਹੀ ਸਭ ਤੋਂ ਵੱਧ ਜਿਹੜੇ ਨੇ ਅੱਜ ਕਾਂਡ ਕਰ ਰਹੇ ਨੇ, ਜਿਸ ਤੋਂ ਬਾਅਦ ਪਿੰਡ ਦੇ ਲੋਕ ਵੀ ਜਿਹੜੇ ਨੇ ਡਰ ਚੁੱਕੇ ਨੇ। ਹਰਵੀਰ ਦੇ ਕਤਲ ਤੋਂ ਬਾਅਦ ਬਹੁਤ ਲੋਕ ਜਿਹੜੇ ਨੇ ਆਪੋ ਆਪਣੀਆਂ ਪ੍ਰਕਿਰਿਆਵਾਂ ਜਿਹੜੀਆਂ ਨੇ ਸਾਫ਼ ਕਰ ਰਹੇ ਨੇ। ਤੁਹਾਨੂੰ ਇੱਥੇ ਦੱਸ ਦਈਏ ਕਿ ਉਸ ਬੱਚੇ ਦਾ ਕੀ ਕਸੂਰ ਸੀ, ਜਦ ਕਿ ਉਹ ਬੱਚੇ ਦਾ ਕਸੂਰ ਇੰਨਾ ਹੀ ਸੀ ਕਿ ਉਸ ਬੱਚੇ ਨੂੰ ਸਾਫ਼ ਤੌਰ ਤੇ ਬੁਲਾਇਆ ਜਾਂਦਾ ਸੀ ਆਪਣੇ ਤੌਰ ਆਪਣੇ ਨਾਲ, ਜਿਵੇਂ ਹਰ ਕੋਈ ਜਿਹੜਾ ਹੈ ਬੁਲਾ ਲੈਂਦਾ ਹੈ, ਸੋ ਆਖਰ ਉਹ ਬੱਚਾ ਜਿਹੜਾ ਹੈ ਉਵੇਂ ਹੀ ਹਰ ਇੱਕ ਨੂੰ ਬੁਲਾ ਲੈਂਦਾ ਸੀ। ਤੁਹਾਨੂੰ ਦੱਸ ਦਈਏ ਕਿ ਉਸ ਬੱਚੇ ਦੇ ਨਾਲ ਜੋ ਹੋਇਆ ਬਹੁਤ ਮਾੜਾ ਹੋਇਆ। ਉਸ ਬੱਚੇ ਨੂੰ ਉਸ ਦੀ ਹੀ ਲੋਰ ਲਾ ਕਰਕੇ ਉਸ ਦਾ ਜਿਹੜਾ ਹੈ ਗਲਾ ਘੁੱਟ ਦਿੱਤਾ ਗਿਆ, ਉਸ ਨੂੰ ਮਾਰ ਦਿੱਤਾ ਗਿਆ। ਬਹੁਤ ਹੀ ਸ਼ਰਮਨਾਕ ਕਾਰਾ ਜਿਹੜਾ ਹੈ ਇੱਕ ਪ੍ਰਵਾਸੀ ਦੇ ਵੱਲੋਂ ਕੀਤਾ ਗਿਆ ਹੈ। ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹਾਂਗੇ ਕਿ ਹੁਣ ਪਿੰਡਾਂ ਦੇ ਲੋਕ ਜਿਹੜੇ ਨੇ ਡਰ ਚੁੱਕੇ ਨੇ। ਆਖਰ ਹਰ ਪਾਸੇ ਜਿਹੜਾ ਹੈ ਪ੍ਰਵਾਸੀਆਂ ਦਾ ਵਿਰੋਧ ਹੋ ਰਿਹਾ ਹੈ। ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਪ੍ਰਵਾਸੀਆਂ ਨੂੰ ਪਿੰਡਾਂ ਦੇ ਵਿੱਚ ਨਾ ਰਹਿਣ ਦਿੱਤਾ ਜਾਵੇ। ਪ੍ਰਵਾਸੀਆਂ ਨੇ ਬਹੁਤ ਹੀ ਜ਼ਿਆਦਾ ਗੰਦ ਪਾਇਆ ਹੋਇਆ। ਸੋ ਆਖਰ ਕਿਤੇ ਖਬਰ ਆਉਂਦੀ ਹੈ ਕਿ ਲੋਕ ਬਹੁਤ ਜ਼ਿਆਦਾ ਗੰਦ ਖਵਾਲਦੇ ਨੇ ਤੇ ਨਾਲ ਹੀ ਜੇ ਗੱਲ ਕੀਤੀ ਜਾਵੇ ਤੇ ਬਹੁਤ ਮੰਦਭਾਗੀ ਘਟਨਾ ਜਿਹੜੀ ਹੈ ਇਹ ਵਾਪਰੀ ਹੈ, ਇੱਕ 5 ਸਾਲ ਦੇ ਮਾਸੂਮ ਬੱਚੇ ਨੂੰ ਜਿਹੜਾ ਹੈ ਇਸ ਤਰ੍ਹਾਂ ਮਾਰ ਦੇਣਾ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੇ ਸਪਸ਼ਟ ਗੱਲ ਜਿਹੜੀ ਇਹ ਹੈ ਕਿ ਲਗਾਤਾਰ ਪੰਜਾਬ ਦੇ ਲੋਕ ਪ੍ਰਵਾਸੀਆਂ ਤੇ ਭਰੋਸਾ ਕਰਦੇ ਨੇ, ਪਰ ਅਜਿਹੀਆਂ ਹਰਕਤਾਂ ਕਰਕੇ ਹੁਣ ਪ੍ਰਵਾਸੀਆਂ ਤੋਂ ਭਰੋਸਾ ਲੋਕਾਂ ਦਾ ਉੱਠ ਚੁੱਕਿਆ ਹੈ। ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਇਹ ਜਿਹੜਾ ਹੋਇਆ, ਸੋ ਆਖਰ ਬਹੁਤ ਹੀ ਮਾੜਾ ਹੋਇਆ। ਲੋਕ ਸਾਡੇ ਕੁਝ ਸਰਪੰਚ ਜਿਹੜੇ ਨੇ, ਜਿਹੜੇ ਮਾੜੀ ਸੋਚ ਵਾਲੇ ਨੇ, ਉਹਨਾਂ ਨੇ ਵੋਟਾਂ ਦੀ ਖਾਤਰ ਇਹਨਾਂ ਲੋਕਾਂ ਨੂੰ ਆਧਾਰ ਕਾਰਡ, ਵੋਟਰ ਕਾਰਡ ਜਿਹੜੇ ਨੇ ਬਣਾ ਕੇ ਦਿੱਤੇ ਨੇ। ਇਹਨਾਂ ਦੀ ਪੀਸੀਸੀ ਵੀ ਕਰਵਾਈ ਜਾ ਚੁੱਕੀ ਹੈ। ਸੋ ਹਾਲਾਂਕਿ ਇਹ ਵੀ ਗੱਲ ਜਿਹੜੀ ਹੈ ਬਹੁਤ ਮਾੜੀ ਗੱਲ ਹੈ। ਹਾਲਾਂਕਿ ਅੱਜ ਇਹ ਲੋਕ ਇੱਥੇ ਇੱਦਾਂ ਦੇ ਜਿਹੜੇ ਕੰਮ ਕਰ ਰਹੇ ਨੇ। ਮਾਂ ਤੋਂ ਪੁੱਛ ਕੇ ਵੇਖੀਏ ਕਿ ਉਸ ਦਾ 5 ਸਾਲ ਦਾ ਮਾਸੂਮ ਬੱਚਾ ਜਿਸ ਨੂੰ ਕਿ ਇੰਨੀ ਬੇਰਹਿਮੀ ਦੇ ਨਾਲ ਗਿਆ, ਪਹਿਲਾਂ ਉਸ ਦੇ ਨਾਲ ਗਲਤ ਕੰਮ ਕੀਤਾ ਗਿਆ, ਫਿਰ ਉਸੇ ਦੀ ਦੇ ਨਾਲ ਉਸ ਦਾ ਗਲ ਘੁੱਟ ਦਿੱਤਾ ਗਿਆ, ਜਿਸ ਤਰ੍ਹਾਂ ਕਿ ਪਰਿਵਾਰ ਵਾਲਿਆਂ ਨੇ ਦੱਸਿਆ ਤੇ ਸੀਸੀਟੀਵੀ ਫੋਟੋਜ਼ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ। ਸੋ ਮੈਂ